ਕੈਚ ਕਰ ਏ ਛੱਡ
ਕੈਚ
ਹਾਏ ਵੇ ਭਰਾਵਾ।
ਕੇ
ਹਾਂ ਚਲ ਆ ਜਾ।
ਉਧਰੋਂ ਦੀ ਚੱਲੀਏ।
ਲੈਣ ਵੱਜੀ ਕਿੱਦਾਂ?
ਆਹ ਕੀ ਕਾਂਡਿਆ ਸਾਰਾ ਬਰਸਨ ਖਰਾਬ ਕਰਤਾ ਇਹਨੇ।
ਇਹਨੇ ਖਾਣੀਆਂ ਹੀ ਆ। ਕਿੰਨਾ ਬਰਸਨ ਭੰਨਿਆ ਵੇਖ।
ਤੁਸੀਂ ਲੈਣ ਬੰਨੀ ਕਿੱਦਾਂ?
ਮੈਂ ਕੀ ਨਹੀਂ ਆ ਚੇਤਾ ਆ ਗਿਆ ਸੀ ਸਿਮਾ ਸਿਮਾ ਇਦਾਂ ਜਾਂਦੀਆਂ ਨੇ ਇਹ ਲੈਣ ਬੰਨ ਕੇ ਘਰ ਨੂੰ ਹਾਂ ਇਹੋ ਰਾਹ ਹੁੰਦਾ ਸੀ
ਲੈਣ ਹੈ ਹੀ ਬੰਨਾ ਵਾ ਬੰਨੇ ਤਾਂ ਲੈਣ ਹੀ ਵੱਜਣੀ ਆ। ਆਹੋ ਜਦੋਂ ਕਾ ਜਦੋਂ ਸੰਦੀਪ ਕਾਕਾ ਕੱਢ ਕੇ ਆਪਣਾ ਉਹਦਾ ਏਦਾਂ ਲੈਣ ਚ ਆਉਂਦੇ ਹੁੰਦੇ
ਕਿਉਂ ਰਾਹ ਨਿੱਕਾ ਸੀ?
ਨਹੀਂ ਰਾਹ ਥੋੜਾ ਚੌੜਾ ਸੀ ਪਰ ਰਾਹ ਤੇ ਬਹੁਤ ਚੌੜਾ ਸੀ ਆਸੇ ਪਾਸੇ ਸਫੈਦੇ ਲੱਗੇ ਸੀਗੇ।
ਗਾਂਹ ਕਰ ਫਿਰ।
ਵੱਢ ਵੱਢ ਕੇ ਬੰਨਾ ਹੋ ਗਿਆ ਹੁਣ। ਤੇ ਰੈਂਬੋ ਸਭ ਤੋਂ ਗਾੜੀ ਲੱਗ ਗਿਆ ਜੇ।
ਮਾਸੀ ਚੱਲਦੇ ਨੇ
ਆਪਾਂ ਚੱਲੇ ਚਕੋਦਰੇ ਤੋੜਨ।
ਹਾਏ ਆਏ ਮਾਸ ਮਾਮੀ ਨੇ ਬਣਾਈ ਸੀਟੀ ਇਹਦੀ ਇਹਦੀ ਕਾਲੇ ਦੀ ਸੀਟੀ
ਚੱਲ ਵੇ।
ਰਹਿਣ ਦੇ, ਰਹਿਣ ਦੇ, ਸਭ ਸੁਪਨਾ ਕਹੀਂ ਸਾਗ
ਕਾਲੇ ਦੀ ਸੀਟੀ ਬਣਾਉਂਦੇ ਹੁੰਦੇ ਸੀ।
ਸਾਡੇ ਕੋਲ ਬਣੀ ਨੀ।
ਹਾਂ।
ਆਂਟੀ ਨੇ ਸੀਟੀ ਬਣਾਈ ਤੇ ਨਾਲ ਦੀ ਨਾਲ ਡਏ ਸੀ।
ਹਾਏ ਗਾੜੀ ਲੰਘਣਾ ਕਿੱਧਰ ਨੂੰ? ਆਹੋ ਸੱਪ ਸੱਪ ਰੱਖਿਆ
ਹਾਈ ਏਦਾਂ ਨੀ ਕਹੀਦਾ ਹੋਈਦਾ। ਵਾਕਿਆ
ਹਾਏ ਚੱਲੇ ਨੀ
ਐਂਦੀ ਆ ਜੋ ਐਂਦੀ।
ਵਿੱਚੋਂ ਦੀ ਜਾਣਾ।
ਜਦੋਂ ਚਕੋਦਰੇ ਖਾਣੇ ਹੀ ਆ ਤੇ ਫਿਰ ਥੋੜਾ ਬਹੁਤਾ ਕਰਕੇ
ਚੇਂ ਦੀ ਜਾਣਾ। ਚੇਂ ਦੀ ਜਾਣਾ ਵਿੱਚੋਂ ਦੀ ਚੇਂ ਦੀ ਜਾਣਾ ਵਾ।
ਕੋਈ ਨੀ ਕੋਈ ਨੀ ਚਲੋ ਨਾਲ ਵਿੱਚੋਂ
ਨਹੀਂ ਇੱਧਰ ਸਾਈਡ ਥਾਣੀ ਲੰਘਦੇ ਆ।
ਪੱਠੇ ਖਰਾਬ ਕਰੀ ਜਾਂਦੇ ਸਾਰੇ।
ਉਹ ਨਹੀਂ ਹੁੰਦਾ।
ਨਹੀਂ ਹੁੰਦਾ ਮਾਮੀ ਨੇ ਵੀ ਖਾਣਾ ਸੀ ਚਕੋਦਰਾ ਅੱਜ।
ਗੋਰੇ ਦਾ ਗੋਰੇ ਕੁਛ ਨਹੀਂ ਹੁੰਦਾ ਗੋਰੇ ਕੁਛ ਨਹੀਂ ਹੁੰਦਾ।
ਗੌਰਵ
ਪੱਠੇ ਵਾਸਤੇ ਤੁਹਾਨੂੰ ਵਧੀਆ ਲੱਗਦਾ।
ਚਲੋ ਚਲੋ ਨਾਲੇ ਆਉਂਦਾ ਤੂੰ
ਸਾਡਾ ਪਰਸਨ ਕਿਹਦਾ ਲੋਕਾਂ ਦਾ?
ਮੈਂ ਤਾਂ ਮੈਂ ਤਾਂ ਗੋਰਿਆਂ ਨੂੰ ਵੱਢਣੇ ਆਪੇ ਵੱਢਣੇ ਇਹਨੇ ਵੱਢਣੇ
ਹਾਂ ਉਹ ਬੱਲੇ ਮਾਈ ਗੋਡ
ਆ ਮਰ ਜਾਣਾ ਵੇ ਕੀ ਕਰ ਡਿਆ ਵੀਰਾ
ਇਹ ਤੇ ਇਹ ਖਾਣਾ ਨਾਲ ਹੀ ਆਊਗਾ।
ਕੋਤਰਾਂ ਦਾ ਕਰਕੇ ਸਪੈਸ਼ਲ ਆਉਣਾ ਪਿਆ ਵਾ।
ਨਹੀਂ ਇਹਨੇ ਕੀ ਕਰਨਾ ਇੱਥੇ?
ਪ੍ਰੀਤ ਰਹਿਣ ਦੇ।
ਰੈਂਬੋ ਨੇ
ਆ ਜਾ ਪ੍ਰੀਤ
ਦੇ
ਕਿਉਂ ਨਹੀਂ ਲੱਗਦੇ ਚੱਲ ਮਾਮੀ ਗਾ ਤਾਂ ਚੱਲ।
ਇੱਥੇ ਕੰਡੇ ਲਵਾਵਾਂਗੇ।
ਹੁਣ ਚਲੋ।
ਹੁਣ ਇੱਕ ਦੂਜੇ ਨਾਲ ਰਹਿਣ ਦੇ। ਹਾਏ।
ਨਾਲ ਦੀ ਨਾਲ
ਦੇ ਦੇ ਦੇ।
ਆ ਜਿਹੜੀ ਚੀਜ਼ ਵਾ ਨਾ ਇਹ ਕੰਡੇ ਨਹੀਂ ਆ।
ਹਾਂ ਹਾਂ ਹਾਏ ਕੀ ਆ?
ਇਹ ਤਕੜੇ ਆ।
ਭਖੜਾ ਬਹੁਤ ਵਧੀਆ।
ਇਹ ਜੂਆਂ ਦੀਆਂ ਜੜੀਆਂ ਲੱਗ ਜਾਂਦੀਆਂ।
ਇਹ ਬਹੁਤ ਵਧੀਆ ਚੀਜ਼ ਆ।
ਗੱਲ ਸੁਣ ਬਣਾ ਕੇ ਦਈ ਆ
ਹੈਪੀ ਆ ਜਾ ਓਏ ਹੈਪੀ। ਆ ਜਾ ਆ ਜਾ। ਤੂੰ ਕਿ ਮੁੜ ਗਿਆ ਵਾ? ਓਦਾਂ ਨਹੀਂ ਮੁੜਿਆ ਆਇਆ ਆ ਜਾ ਆ ਜਾ।
ਵੇਲਾ ਆਪਣੇ ਆਪ ਪੁੰਗਰ ਆਈਆਂ ਗੌਰਵ।
ਹਾਂ?
ਮੈਂ ਵੇਲਾ ਆਪਣੇ ਆਪ ਪੁੰਗਰ ਆਈਆਂ।
ਫੁੱਲਾਂ ਦੀਆਂ?
ਆਹ ਜਿਹੜੀ ਵੇਲ ਸੀ ਨਾ ਇੱਧਰ ਵਾਲੀ ਇਹ ਡੈਡੀ ਜੀ ਨੇ ਨਾ ਏਦਾਂ ਉੱਪਰੋਂ ਦੀ ਗੇਟ ਬਣਾਇਆ ਹੁੰਦਾ ਸੀ ਇਹਦਾ ਬੜਾ ਵਧੀਆ ਕਰਕੇ।
ਹਾਂ। ਹਾਂ। ਹਾਂ
ਨਹੀਂ
ਫੁੱਲਾਂ ਦੇ ਬੜੇ।
ਪਿਛਲੀ ਵਾਰ ਅਸੀਂ ਚਕੋਦਰੇ ਤੋੜਨ ਆਏ ਤੇ ਮੈਂ ਫੋਨ ਤੜਾ ਲਿਆ ਸੀ। ਆਹੋ।
ਓਏ ਮੇਰਾ ਫੋਨ ਹੀ ਉਹ
ਫੜ ਲਾ। ਸੱਚੀ ਮਜ਼ਾਕ ਨਹੀਂ ਇੱਥੇ ਟੁੱਟਾ ਸੀ ਮੇਰਾ।
ਹਰਪ੍ਰੀਤ ਮੇਰੇ ਹਿਸਾਬ ਨਾਲ 2-2 ਕਿਲੋ ਦਾ weight ਆ ਪੱਕਾ।
ਤੂੰ ਫੜ ਮੈਂ ਵਿੱਚ ਜਾਣਾ ਵਾ।
ਚੱਲ ਇੱਥੇ ਕਿ ਜਿਹੜੇ ਆ ਹੁਣ ਐਨ ਬਣਾ।
ਇੱਧਰ ਆਵੇ ਹਰਪ੍ਰੀਤ
ਉਹ ਵੀ ਡਿੱਗਾ ਵਾ ਨਹੀਂ ਇਹ ਲੈਣਾ ਆ ਲੈਣਾ।
ਆ ਥੱਲੇ ਪੱਕੇ ਵੀ ਠੀਕ ਆ।
ਚਿੱਟਾ ਥੱਲੇ ਡਿੱਗੇ
ਗੋਲ ਫਿਰ ਇਹਨੂੰ ਬਾਹਰ ਟਾਹਣੀ ਥਾਂ ਕਰਦਾ ਆਪਾਂ ਖਿੱਚ ਲੈਣੀ
ਨਹੀਂ ਆਹ ਤੇ ਹੈਗਾ ਸੀ ਮਾਰੇ ਉਧਰੋਂ ਦੀ ਗਈ
ਤੇ ਆ ਵੀ ਥੱਲੇ ਠੀਕ ਆ ਜਿਹੜੇ ਪਏ ਇਹਨਾਂ ਨੂੰ ਕੀ ਹੋਇਆ ਨਹੀਂ ਨਹੀਂ।
ਉਹ ਨਹੀਂ ਚਿਰਾਂ ਦੇ ਆ ਖਰਾਬ ਹੋ ਜਾਂਦੇ। ਨਾ। ਆ ਲੈ
ਆ ਲੈ ਵੀ ਆਹ ਵਾਲਾ ਨੀਗਾ ਖਰਾਬ।
ਓਏ ਆ ਵੀ ਨਹੀਂ ਖਰਾਬ ਸਾਰੇ ਸਹੀ ਆ
ਨਹੀਂ ਨਹੀਂ ਹੁੰਦੇ ਉਹ ਨਹੀਂ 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 ਚਿਰਾਂ ਦੇ ਕੱਚੇ ਆ ਮੁੜ ਕੇ ਹਾਂ
ਵੇਟ ਇਹਦਾ ਉਦੋਂ ਹੀ ਆ ਜਦੋਂ ਕੱਚੇ ਆ ਪੱਕ ਗਿਆ ਲਾਈਟ ਹੋ ਗਿਆ।
ਹੋ ਆ
ਆ ਖਿੱਚ ਦਾ ਟਾਹਣੀ ਸਾਨੂੰ ਦੇ ਦੇ ਆਪੇ ਖਿੱਚ ਲੈਣਾ।
ਖਿੱਚ ਦੇ ਉਹਨੇ ਮਾਮੀ ਨੇ ਫੜਨਾ ਹੀ ਆ ਖਿੱਚ ਤੇ ਸਹੀ ਕੰਡੇ ਨਹੀਂ ਤੇ
ਇਹ ਟਾਹਣੀ ਨਹੀਂ ਖਿੱਚੀ ਜਾਣੀ ਕੰਡੇ ਲੱਗੇ ਇਹਨੂੰ ਆ ਉਥੋਂ ਲਾ ਕੇ ਦਿੰਨਾ ਮੈਂ
ਥੋੜੀ ਜਿਹੀ ਕਰ ਹੱਥ ਨਾਲ ਥਾਂ ਭਲੇ
ਬਹੁਤ ਜ਼ਿਆਦਾ ਹੀ ਫਲ ਪਿਆ ਵਾ ਤੇ
ਤੂੰ ਮਾੜੀ ਜਿਹੀ ਕਰਦੇ ਆਪੇ ਖਿੱਚ ਲੈਣੀ।
ਇੱਥੋਂ ਲਾ ਦਿੰਨਾ ਮੈਂ
ਆਓ ਚੱਲਿਆ ਆਓ ਵੇ ਆਓ
ਤੂੰ ਟੁੱਟਾ ਰਹਿਣ ਦੇ ਲੱਗਾ ਰਹਿਣ ਦੇ।
ਹਾਂ ਲਾ ਕੇ ਦੇ ਕਰੇ ਹਾਂ ਪਹਿਲੇ ਖਤਮ ਨਹੀਂ ਹੋਏ ਤੇ ਗਾੜੀ ਕਿੰਨਾ ਫਲ
ਤੂੰ ਇਹਨੂੰ ਮਾੜਾ ਜਿਹਾ ਲਵਾ ਦੇਣਾ ਸੀ
ਆ ਲਾ ਦਾਂ
ਪੈ ਗਿਆ।
ਲਾ ਦੇ ਲਾ ਦੇ ਲਾ ਦੇ।
ਹਾਂ ਲਾ ਦੇ ਵੀਡੀਓ ਲੱਗਣ ਲਾ ਲਿਆ ਉਹ ਲਾ ਲਿਆ
ਚੱਲ ਤੁਸੀਂ ਵੀ ਖਾ ਲਿਓ ਬੜੇ ਵਧੀਆ ਖਾਣ ਚ ਭਰਾ ਇਹ।
ਕੈਚ ਕਰੋ।
ਆਂਟੀ ਤੁਸੀਂ ਰੋਜ਼ ਵੀਡੀਓ ਬਣਾਉਣ ਆਉਂਦੇ ਆ।
ਇਹ ਹਾਂਜੀ
ਹਾਂ
ਤੇ ਤੁਸੀਂ ਟਾਈਮ ਕੱਢ ਕੇ ਤੇ ਮੁੜ ਕੇ ਇੱਦਾਂ ਲੈ ਜਾਇਆ ਕਰੋ ਇੱਦਾਂ ਵੀ ਤੇ ਖਰਾਬ ਹੀ ਹੁੰਦੇ ਆ।
ਆਹੋ
ਹੋ ਗਏ ਹੋਰ ਤੇ ਹੁਣ ਇੱਕ ਲਾ ਲਾ ਕੱਲਿਆਂ ਲਈ ਆਪਣੇ ਲਈ ਹੱਥ
ਹੋਰ
ਲਾ ਲਾ ਜਾ ਕੇ ਕੱਟਨੇ ਆ।
ਕੱਟ ਕੇ ਖਾਵਾਂਗੇ। ਹੱਥ ਤੂੰ ਖਾਵੇ
ਉਹ ਜਿਹੜਾ ਜੋੜਾ ਉਹ ਲੈ ਆ ਹਾਵੇ
ਹਾਂ ਤੇ
ਇਹ
ਵੇਖ ਲਓ ਓਦਾਂ ਕਿੰਨਾ ਅੰਦਰ
ਆ ਜਿਹੜੇ ਚਕੋਤਰੇ ਹੀ ਆ ਸਾਰੇ ਗਾੜੀ ਤਿਆਰ ਹੋਣ ਦੇ।
ਕਿੰਨੇ ਜ਼ਿਆਦੇ ਹੋਏ
ਆ ਨਹੀਂ ਤੇ ਮੈਂ।
ਆ ਬਸ ਦੇ ਗਿਆ ਬਸ
ਉਹ ਲੈ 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 ਲੈ
ਉਹ ਲਿਖਾ
ਗੋਰ ਧਿਆਨ ਪੱਕੇ ਆ ਤੈਨੂੰ ਦੱਸਿਆ ਤਾਂ
ਹਾਂ
ਇੱਕ ਵਾਰੀ ਹੋਰ ਹਿਲਾ
ਹੈਗਾ ਵਾ ਪੱਕੇ ਆ।
ਇਹ ਵੇਖੀ ਕਿੱਡੇ ਵਧੀਆ ਪੀਸ ਨਿਕਲੇ ਕਿੰਨੇ ਸਵਾਦ ਅਸੀਂ ਬਹੁਤ ਖਾਦੇ
ਹੈ ਇਹ ਏਦਾਂ ਲੀਵਰ ਵਾਸਤੇ ਸਹੀ ਆ
ਗੋਰੇ ਇੱਕ ਵਾਰੀ ਲੂਣਾ ਹੋਰ ਦੇ ਹਾਂ
ਕੈਚ ਕੈਚ ਕਰੋ।
ਕੈਚ ਕਰ। ਇਹ
ਕੈਚ
ਹਾਏ ਵੇ ਭਰਾਵਾ।
ਛੱਡ ਕੇ
ਆ ਵੇਖ ਲੈ ਜਦੋਂ ਪੱਕ ਗਏ ਤਾਂ ਹਾਂ ਵੇਟ ਵੀ ਘੱਟ
ਇਹ ਇਹਨਾਂ ਨੂੰ ਛੇਤਾ
ਓਏ।
ਏ ਬਸ ਭਰਾਵਾ ਹੋ ਚੁੱਕੋ
ਆ ਫੜ ਆਹ ਦੋ ਡਿੱਗੀ
ਗੌਰਵ ਮੇਰੇ
ਜਾਲੇ ਚੁੱਕ ਲਓ ਕਿਸੇ ਨੂੰ ਦੇ ਦਾਂਗੇ।
ਆਵੇ ਆ ਗਿਆ ਡੱਬਾ
ਦੇ ਦਾਂਗੇ ਮੰਗਦੇ ਆ। ਦੇ ਦਾਂਗੇ ਨਹੀਂ
ਹੋ, ਮੰਮਾ ਰੈਂਬੋ ਦਾ।
ਯਾਰ
ਇਹਦਾ ਅਚਾਰ ਬਣਾਓ ਅੱਛਾ
ਓਏ ਰੈਂਬੋ ਰੈਂਬੋ ਦਾ ਸਿਰ ਪਾੜ ਚੱਲਿਆ ਸੀ ਚਰੇ ਦਾ।
ਬੜੇ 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 ਚਲੋ।
ਉਰਿਆ
ਜਿੱਦਣ ਮਾਸੀ ਨੇ ਸਾਨੂੰ ਲਿਆ ਕੇ ਦਿੱਤਾ ਅਚਾਰ ਕਿੰਨਾ ਵਧੀਆ ਬਣਿਆ ਸੋਹਣਾ ਪਾ- ਮਾਰਦਾ ਤੇ
ਚਲੋ ਚਲੋ।
ਗੋਰੇ ਇੱਕ
ਚਲੋ
ਨਾ ਫੜ ਮਾਰਦੇ ਚਾਰ ਰਾਤ ਨੂੰ ਬਣਾ ਲੈਨੇ ਆ
ਫੜੀ ਇੱਕ ਫੜ
ਓਏ ਰੈਂਬੋ ਉਰਿਆ ਓਏ।
ਫੜ ਮਾਮੀ ਨੇ ਕਮਲੀ ਕੀਤੀ ਉਧਰ ਨੂੰ ਦੇ
ਚਲੋ ਐਨੂੰ ਐਨੂੰ ਕਰੋ ਐਨੂੰ। ਆ ਹੈ ਅੱਜ ਛਿੱਲ ਛਿੱਲ ਕੇ ਖਾਣੇ
ਇੱਧਰ ਕਰੋ ਵੇਖੋ। ਆਹ ਫਲ
ਦੇਖੋ ਇਹਨਾਂ
ਚਲੋ
ਤੁਸੀਂ ਲੈਣ ਜਾਓ ਨਹੀਂ।
ਇਦਾਂ ਵੀ ਕਰ ਸਕਦੇ ਆ ਅਸੀਂ ਇਦਾਂ ਵੀ।
ਵੇ ਆਏ ਹਾਏ ਹੋ ਗਿਆ ਈ
ਹੋ ਗੇਮ ਜੀ ਬਣੀ ਨਹੀਂ ਹੋਈ।
ਡਿੱਗ ਜਾਣੇ
ਮਾਮੀ ਕਿੱਧਰੋਂ ਆ ਗਿਆ ਫੜ ਨਹੀਂ ਉਹਦਾ ਕੀ ਫੜਨਾ ਉਹਨੇ ਸੁੱਟ ਬੜਾ ਸੂਤੇ ਥਾਂ ਦਿੱਤਾ ਵਾ
ਨਹੀਂ ਨਹੀਂ ਰੰਬੋ ਲੈ
ਚਲੋ ਚਲੋ
ਨਹੀਂ ਆ ਵੇਖ
ਰੰਬੋ ਲੈ
ਆ ਫੜ ਆ ਪਿਆ ਮੈਨੂੰ ਫੜਾ ਅੜੀਏ ਖਾਵਾਂਗੇ।
ਚਲੋ ਹਾਂ
ਆ ਭੈਣਾ ਖਾਣੇ ਛਿੱਲ ਕੇ।
ਲੈ ਚੀਰੋ ਛੇਤੀ ਕਰੋ ਵੇ ਖਾ ਕੇ ਜਾਈਏ ਪਿੰਡ ਨੂੰ
ਹਾਂ ਚਲੋ
ਏਦਾਂ ਵੀ ਕਰ ਸਕਦੇ ਸੀ।
ਤੁਸੀਂ ਵੇਲੇ ਇਹ ਤੇ ਵਿਹਲੇ ਆ
ਚਲੋ ਖਵਾਲਦੇ ਤੁਹਾਨੂੰ ਚਲੋ
ਗੌਰਵ ਨਾ ਸੁੱਟੀ ਹੁਣ ਪੁੱਤ ਨਾ ਸੁੱਟੀ ਚਲੋ ਟਾਹਲੀ ਥੱਲੇ ਚਲੋ ਚਲੋ ਚਲੋ
ਟਾਹਲੀ ਥੱਲੇ ਬਹਿ ਗਈ
ਥੋੜਾ ਜਿਹਾ ਪ੍ਰੈਕਟਿਸ ਕਰਨ ਵਾਲੀ ਬਾਕੀ ਓਕੇ ਰੈਂਬੋ ਐਸ਼ ਉਹਨੂੰ ਕੈਚ ਆ ਕੈਚ ਕਰੀਂ ਇੱਕ।
ਚਲੋ ਚਲੀਏ। ਓਏ ਰੈਂਬੋ।
ਇੰਨਾ ਤੇ ਹੀ ਲੈ ਜੀ
ਕਰੇਗਾ ਕੈਚ?
ਝਾੜਾ ਝਾੜਾ ਝਾੜਾ
ਉਧਰ
ਇਹ ਦੋ ਖਾਣੇ ਮੂੰਹ ਤੇ ਨਾ ਵਾਜੇ
ਨਹੀਂ ਇਹ ਡਿੱਗ ਜਾਣੇ ਝੱਟ। ਆ ਗਿਆ ਇੱਕ ਹੋਰ ਇੱਕ ਹੋਰ।
ਆ ਗਿਆ ਈ ਉਹ
ਆ ਲੈ ਕਰੇਗਾ ਕੈਚ?
ਇੱਕ ਹੋਰ। ਮਾਰ ਜੋ ਨਾ।
ਆ ਗਈ ਬਸ
ਹੌਲਾ ਨਿੱਕਾ ਹੀ ਆ ਹੋਰ ਇੱਕ ਹੋਰ ਕੈਚ
ਨਿੱਕਾ ਆਇਆ ਈ। ਚੱਲ ਇੱਕ ਇਹ ਚੱਲ ਆ ਜਾ ਆ ਜਾ
ਚੱਲ ਚੱਲ।
ਵੇਖੀ ਚੱਲ ਕੈਚ ਲਿਆਂਦੇ ਲਿਆਂਦੇ ਆ ਆ ਵੇਖੀ ਚੱਲ ਆ ਗਏ ਤੀਜਾ।
ਹਾਂ ਆ ਆ ਆ ਦੋ ਲੱਗ ਲੱਗ
ਉਧਰ ਉਹ ਵੇ ਕਿਆ ਝੁੰਡੇ ਉਹ ਦੋ
ਲਿਆਓ।
ਮੈਂ ਕਰਨੇ ਕੈਚ ਦੋ।
ਉਹ ਕਿੱਥੇ ਤੁਰਿਆ ਫਿਰਦਾ।
ਆਹ ਵਾਲੇ ਜਿਹੜੀਆਂ ਕਲੀਆਂ ਨਾ ਸੁੱਕੀਆਂ ਕਲੀਆਂ ਵਾ ਆ ਜਾਓ
ਤੂੰ ਕਿੱਧਰੋਂ ਆਇਆ ਓਏ?
ਚਲੋ ਗੌਰਵ ਕਿੱਥੇ ਖਲੋਤਾ
ਚੱਲ ਆ ਜਾ।
ਆ ਖਵਾ ਦਈਏ ਇਹਨੂੰ।
ਖਵਾ ਦੇ।
ਉਹ ਖਾਣੇ ਕਿਉਂ ਨਹੀਂ ਵੇਖੀ ਕਿੰਨੇ ਵਧੀਆ ਸੰਤਰਾ ਵਾਂਗੂ ਨਿਕਲਦੇ।
ਚਾਰ ਪਾਉਣਾ ਮਾਸੀ ਨੇ। ਹੈਂ ਰੁਕ ਜਾ ਪੁੱਤ। ਚੱਲ ਮਾਮੀ ਮਾਮੀ ਚਲੋ।
ਹੋਰ ਝੰਡ ਆ।
ਨਹੀਂ ਨਹੀਂ ਬਸ ਚੱਲੀ ਆਪਾਂ।
ਚਲੋ। ਦੋ
ਆ ਜਾਓ
ਤੂੰ ਚਿੱਟਾ ਜਿਹਾ ਕਰਕੇ ਖਲੋ ਜਾਣਾ ਮਾੜੀ
ਚਾਰ ਪੰਜ।
ਹਾਏ ਮੈਂ
ਆ ਆ ਕਾਹਦੀ ਬੂਟੀ ਆ?
ਨਹੀਂ ਉਧਰ ਗਾਂਹ ਕੇ ਜਾਣਾ ਵਾ ਜਿਆਦੇ ਬੂਟੇ ਚੜੇ ਆ। ਆਹ ਸਪੈਸ਼ਲ ਲਿਆ ਕੇ ਲਾਏ ਡੈਡੀ ਜੀ ਨੇ।
ਚਲੋ।
ਹਸ਼। ਐਂ ਦੀ ਰਾਹ ਤੁਸੀਂ ਹੋਰ ਖਰਾਬ ਕਰੀ ਜਾਂਦੇ ਜੇ। ਐਨ ਵਾਓ ਐਵੇਂ ਨਾ ਬਰਸਨ ਵਿੱਧੀ ਜਾਓ।
ਵੇ ਗਾੜੀ ਆ
ਓਹੋ ਫੋਨ ਵਾਲਾ ਤੇ ਸਰੋਂ ਜੀ ਰਹਿ ਗਿਆ।
ਆ ਇੱਕ ਮੈਂਬਰ ਵੇਖ ਵੇਖ ਹੁੰਦਾ ਵੇ। ਇਹ ਵੱਖਰਾ ਮੈਂਬਰ ਬਣਾ ਸਾਲਾ।
ਟਾਹਲੀ ਲਾਗੇ ਜਾ ਮੇਰਾ ਪੁੱਤ ਉੱਥੇ ਕੱਟ ਕੇ ਫਿਰ ਜਾਣਾ
ਚਲੋ ਗਾੜੀ ਹੁਣ ਮੈਂ ਕਿੱਦਾਂ ਉੱਤੋਂ ਲੰਘ ਜਾ। ਚਲੋ ਚੱਲੀਏ ਚੱਲ। ਲੈਟਸ ਗੋ ਬ్రో ਛੁੱਟੀ।
ਮਾਮੀ ਆ ਜਾਓ
ਹਾਂ ਅਗਲਿਓ।
ਚਲੋ ਗਾਹ ਗੁਰ ਤੈਨੂੰ ਕਹਿੰਦੇ ਆ ਜਾ
ਸਾਈਡ ਹੋ ਜਾ ਮੈਂ ਕਿੱਥੋਂ ਲੰਘੇ ਗੋਰਾ?
ਗਾੜੀ ਉਹ ਜਿਹੜਾ ਬਰਸੇ ਕੱਟਿਆ ਜਾ ਨਾ ਉਹ ਜਿਹੜਾ ਉੱਥੇ ਚੱਲ ਜਾ।
ਆ ਲੰਘ ਚਲੋ ਚਲੋ ਮਾਮੀ।
ਬਰਤਨ ਚ ਬਰਤਨ ਚ।
ਆਹ ਵੇਖੋ ਹਾਂ।
ਪਤਾ ਕਿੰਨਾ ਸੰਘਰਸ਼ ਕਰਕੇ ਲੈ ਕੇ ਆਏ ਆ। ਕਿੰਨਾ ਸੰਘਰਸ਼।
ਪਤਾ ਕਿੱਡੇ ਵਧੀਆ ਵਾ।
ਟੋਟਲ ਕਰੋ ਕਿੰਨੇ ਲਿਆਂਦੇ ਆ। ਰੱਖੋ ਸਾਰੇ ਕਿੰਨੇ ਲਿਆਂਦੇ ਆ।
ਉਹ ਮਾਮੀ ਨੇ ਆਪਣੇ ਘਰ ਖਾਣਾ ਹੀ ਰਹਿੰਦੇ।
ਇਕੱਠੇ ਤੇ ਕਰੋ। ਕਿੱਦਾਂ ਲਾ ਕੇ ਲਿਆਂਦੇ ਮਹਾਂ।
ਆਹ ਦੋ ਕਿੱਡੇ ਵੱਡੇ।
ਕਿੰਨੇ ਸੋਹਣੇ ਲੱਗਣ ਦੇ ਜਿੰਨੀ ਕੁ ਗਲਗਲ ਉਹਨਾਂ ਦੀ ਨਿਕਲਿਆ ਵਿੱਚੋਂ ਜਿੰਨੀ ਕੁ ਗਲਗਲ ਉਹਨਾਂ ਦੀ ਆ ਸਾਡੀ ਦੋਹਤੀ ਨੂੰ ਵਿਖਾਓ।
ਹੈਂ ਉਹਨਾਂ ਕੇ ਨਿਕਲੇ।
ਉਹਦਾ ਲਾਲ ਹੁੰਦੀਆਂ ਫੜ
ਮੇਰੀ ਗੱਲ ਸੁਣ
ਤੁਹਾਡੇ
ਲੈ ਆਂਦਾ ਹੁਣ ਛੇਤੀ ਨਾਲ ਖਾਣ ਪੀਣਾ ਨਹੀਂ ਹੋ ਗਿਆ
ਰਾਮ ਗਹਿਣੇ ਥੱਲੇ ਡਿੱਗੇ ਆ ਨਾ ਉਹ ਲਾਲ ਹੋਣੇ।
ਓਏ ਮੰਜੇ ਤੇ ਨਾ ਰੱਖ ਮੰਜੇ ਬਾਬਾ ਮੈਂ ਥਾਲੀ ਲੈ ਕੇ ਆ
ਸਾਹਿਬ ਵੀ ਕੋਠੇ ਤੇ ਆ ਪੁੱਤ ਫੜਿਓ।
ਤੇਲ ਲਾ ਕੇ ਖਾਣੇ ਆ?
ਪੁੱਤ
ਨਹੀਂ ਇਹ ਵੀਡੀਓ ਵੀ ਬਣਾਉਣ ਲੱਗੇ ਹਾਂ ਤੇ ਉਹ ਹੁਣ ਦੰਦ ਨਹੀਂ ਲਾਏ ਕੁੱਤੀ ਨੇ ਰਾਤ ਦਾ ਜਾਦੂ ਟੂਣਾ ਕਰਨ ਗਏ ਹਾਂ।
ਹਾਂ
ਉਹ ਤੁਹਾਡੇ ਗੜੀ ਗਏ ਤੇ ਹੁਣ ਅਸੀਂ
ਓਹੋ ਤੁਸੀਂ ਸਾਡੇ ਬੂਹੇ ਗਾੜੀ ਗਏ ਸੀ ਨੱਪਣ।
ਚੱਲ।
ਐਨੋ ਬਣੇ
ਚਲੋ
ਆ ਫੜ ਕੇ ਰੱਖੀ ਗਈ ਹੈ ਥਾ- ਥਾਲੀ ਲੈਣ
ਦੰਦ ਲੱਗੇ ਲਾਉਣਾ
ਦੀਦੀ ਵੇਖਿਆ ਉੱਤੋਂ ਕਿੰਨਾ ਵੱਡਾ ਤੇ ਵਿੱਚ ਛੋਟਾ ਜਿਹਾ ਨਿਕਲਦਾ
ਹਲੋ
ਮਾਮੀ ਅਜੇ ਰੁਕ ਜਾਓ।
ਮੈਂ ਤੁਹਾਨੂੰ ਨਾ ਕੱਟ ਕੇ ਵਿਖਾਉਣੀ ਉਹ ਥੱਲੇ ਹੀ ਤੇ
ਇੰਨਾ ਕੁ।
ਨਹੀਂ ਲਾ ਲਾਂ ਕੇ।
ਵਿੱਚ ਰੱਖ ਗੌਰਵ
ਨਹੀਂ ਰੁਕ ਜਾ ਵੀਡੀਓ ਸ਼ੁਰੂ ਕਰਨ ਲੱਗੇ
ਉਹ ਕਿੱਥੇ ਇੱਥੇ ਕਲਾ ਵੀਡੀਓ ਸ਼ੁਰੂ ਕਰਨ ਲੱਗੇ ਲਿਆ ਹੂੰ
ਅੱਛਾ
ਵੇਖਿਓ ਭਾਬੀ ਜੀ ਵਿੱਚੋਂ ਕਿੱਦਾਂ ਦਾ ਨਿਕਲਦਾ।
ਆਹੋ। ਆਹ ਚੀਜ਼ ਉੱਪਰੋਂ ਹੀ ਬੜੀ ਲੱਥ ਜਾਂਦੀ ਹੈ ਨਾ।
ਇਹਦਾ ਬਹੁਤ ਛੇ- ਮਾਸਾ ਕੁ ਇੰਨਾ ਕੁ ਨਿਕਲਣਾ ਸਾਰਾ ਛਿਲਕਾ ਹੀ
ਸਾਡੇ ਪਾਪਾ ਦੇ ਗਿਆ ਵਾ
ਛਿੱਲ ਜਿਹੜੀ ਨਾ
ਲੱਥ ਜਾਣਾ।
ਪਾਪਾ ਦੇ ਗਿਆ
ਛਿੱਲ ਬੜੀ ਮੋਟੀ ਇਹਦੀ
ਮੋਟੀ ਆ
ਖੱਟਾ ਕਿ ਨਹੀਂ?
ਆ
ਵੇਖੀ ਜਾਇਓ ਤੁਸੀਂ
ਨਾ ਠੀਕ ਆ
ਬਾਥਰੂਮ ਚ ਰੱਖ ਦੇ।
ਆ ਜਿੰਨਾ ਨੂੰ ਬੋਲੋ ਅਸੀਂ ਵੀ ਅੱਗੇ ਇੱਕ ਦਿਨ ਕੱਟਿਆ
ਸਵਾਦ ਤਾਂ ਖੱਟਾ ਮਿਠਾ ਆ
ਜਿਹੜੇ ਸਾਨੂੰ ਭਾਂਬੋ ਲਿਆ ਲਿਆ ਦਿੰਦੇ ਰਹੇ ਨਾ ਮੈਨੂੰ ਤੇ ਉਹਦੇ ਵਿੱਚੋਂ ਕਦੇ ਸੰਤਰਿਆਂ ਵਾਂਗੂ ਨਿਕਲਦੇ ਆ
ਸੀ ਅਸੀਂ ਵੀ ਅੱਗੇ ਇੱਕ ਦਿਨ ਕੱਟਿਆ ਸੀ ਨਾ
ਹੂੰ
ਖੱਟੇ ਉਹ ਲਾਲ।
ਏਦਾਂ ਹੀ ਛਿੱਲ ਬੜੀ ਮੋਟੀ ਨਿਕਲੀ ਸੀ।
ਰਾਮ ਗਏ ਜਿਹੜੇ ਥੱਲੇ ਡਿੱਗੇ ਉਹ ਪੱਕੇ ਆ ਤੁਸੀਂ ਉਹ ਮੰਨੇ ਨਹੀਂ ਲੈਣ।
ਚੱਲ ਵੇਨੇ ਭਲਾ।
ਆ ਵੀ ਥੱਲੇ ਡਿੱਗਾ ਖਰੇ ਉਹ
ਕੀ ਕੀ ਆਖਣ ਡੇ ਭਾਬੀ ਜੀ?
ਮੈਂ ਕਿਹਾ ਆਪਾਂ ਵੀ ਅੱਗੇ ਇੱਕ ਦਿਨ ਛਿੱਲਿਆ ਸੀ ਨਾ ਤੇ ਇਸੇ ਤਰ੍ਹਾਂ ਛਿੱਲ ਬੜੀ ਮੋਟੀ ਮਤਲਬ ਤੋਂ ਵੇਖਣ ਨੂੰ ਐਂ ਲੱਗਦਾ ਸੀ ਬੜਾ ਮੋਟਾ ਵਾ।
ਹਾਂ ਛਿੱਲ ਜਿਹੜੀ ਹੈ ਨਾ ਚਲੋ ਜਦੋਂ ਤਾਂ ਆਪਾਂ ਨੂੰ ਏਦਾਂ ਆ ਵੇਖੋ ਇੱਥੇ ਲਓ ਇੱਧਰ ਜਦੋਂ ਆਪਾਂ ਨੂੰ ਏਦਾਂ ਛਿੱਲ ਲੈਣਾ ਨਾ ਉਦੋਂ ਤਾਂ ਚੱਲ ਆਪਾਂ ਛਿੱਲ ਇਹਦੀ ਸੁੱਟਣੀ ਹੈ ਵੀ ਚਲੋ ਨਹੀਂ ਖਾਣੀ ਹੈ ਨਾ।
ਹਮ। ਆਹ ਪਲੇਟ 'ਚ ਰੱਖੋ ਹਾਂ ਹੂੰ
ਪਰ ਜਦੋਂ ਆਪਾਂ ਇਹਨੂੰ ਅਚਾਰ ਪਾਉਣਾ ਜਦੋਂ ਅਚਾਰ ਪਾਉਣਾ ਨਾ ਉਦੋਂ
ਕਿੰਨੀ ਮੋਟੀ ਛਿੱਲ ਨਿਕਲੀ ਆ ਹਾਂ
ਮਾਮੀ ਮੈਕ ਬੰਦ ਕਰ ਲਓ
ਆਹ ਸਾਰੀ ਚੀਜ਼ ਵਿੱਚ ਹੀ ਪਾਉਣੀ ਆ।
ਇਹ ਤੇ ਫਿਰ ਕੌੜਾ ਕੌੜਾ ਨਾ ਹੋਊਗਾ।
ਨਹੀਂ ਕੋੜਾ।
ਹਾਂ
ਜਦੋਂ ਹਾਂ ਮੈਂ ਛਿੱਲ ਵਿੱਚ ਹੀ ਪਾਈ ਆ।
ਤੁਸੀਂ ਉੱਥੇ ਪਾਈ ਜਿਹੜਾ ਚਾਰ ਪਾਇਆ?
ਉਹ ਮਤਲਬ
ਆਹੋ ਇੰਨੀ ਛੇਲੀ ਚ ਲਾ ਕੇ ਸੁੱਟ
ਇਹ ਫਿਰ ਦੀਦੀ ਇਹ ਗਲਗਲ ਵਾਂਗੂ ਬਣ- ਬਣਦਾ ਹੀ
ਦੀਦੀ ਏਦਾਂ ਰਹਿਣ ਦਾ ਤੋੜਿਓ ਨਾ
ਉਹ ਚਾਰ ਹੀ ਫਿਰ ਪੈਣਾ ਛਿੱਲ ਹੋਊਗੀ ਤੇ।
ਫੁੱਲ ਫੁੱਲ
ਤੋੜਿਓ ਨਾ ਵੇਖੀ ਖਰਬੂਜਾ ਜਿਹਾ ਬਣਦਾ ਫੁੱਲ ਕਿੱਡਾ ਸੋਹਣਾ
ਇਹ ਫਿਰ ਗਲਗਲ ਵਾਂਗੂ ਬਣਦਾ ਗਲਗਲ ਏਦਾਂ ਦੀ ਹੁੰਦੀ ਉੱਤੋਂ।
ਆਹ ਚੱਲ
ਹੂੰ
ਆਹ ਲਓ ਫੁੱਲ
ਵੇਖ
ਫਲਾਵਰ।
ਰੁਕ ਜਾ ਇੱਕ ਮਿੰਟ ਰੁਕ ਜਾ ਇੱਕ ਮਿੰਟ ਛੱਡੋ ਜਿੰਨੀ ਕੁ ਗਲਗਲ ਉਹਨਾਂ ਦੀ ਨਿਕਲਿਆ ਵਿੱਚੋਂ ਜਿੰਨੀ ਕੁ ਗਲਗਲ ਉਹਨਾਂ ਦੀ ਆਹ ਸਾਡੀ ਦੋਤੀ ਨੂੰ ਵਿਖਾਓ।
ਹੈਂ ਉਹਨਾਂ ਚ ਨਿਕਲੀ।